ਕਹਿੰਦੇ ਨੇ ਕਿ ਹਿੰਮਤ ਅਤੇ ਮਜ਼ਬੂਤ ਇਰਾਦੇ ਹੋਣ ਤਾਂ ਕਿਸੇ ਵੀ ਮੰਜ਼ਿਲ ਨੂੰ ਪਾਣਾ ਸੰਭਵ ਨਹੀਂ। ਮਾਨਸਾ ਜ਼ਿਲ੍ਹੇ ਦੇ ਪਿੰਡ ਅਹਿਮਦਪੁਰ ਦੇ ਇੱਕ ਨੌਜਵਾਨ ਨੇ ਇਹ ਗੱਲ ਸੱਚ ਕਰ ਦਿਖਾਈ ਹੈ। ਪੰਜਾਬ ਭਰ ਵਿੱਚ ਲਾਇਬ੍ਰੇਰੀ ਅਸਿਸਟੈਂਟ ਦੀ ਸਿਰਫ ਇੱਕ ਹੀ ਸੀਟ ਸੀ ਤੇ ਉਸ ਇੱਕ ਸੀਟ ਲਈ ਲੱਖਾਂ ਉਮੀਦਾਂ ਜੁੜੀਆਂ ਹੋਈਆਂ ਸਨ, ਪਰ ਇਸ ਮੁੰਡੇ ਨੇ ਆਪਣੀ ਕਾਬਲੀਅਤ ਸਾਬਤ ਕਰਦੇ ਹੋਏ ਪੂਰੇ ਪੰਜਾਬ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਇਸ ਦੀ ਕਹਾਣੀ ਹੋਰ ਵੀ ਖਾਸ ਬਣਾਉਂਦੀ ਹੈ ਇਸ ਦੀ ਸੰਘਰਸ਼ ਭਰੀ ਜ਼ਿੰਦਗੀ। ਇਸ ਨੌਜਵਾਨ ਦੇ ਸਿਰ ਉੱਤੇ ਮਾਂ-ਬਾਪ ਦਾ ਸਾਇਆ ਇਸ ਦੇ ਸੰਘਰਸ਼ ਸਮੇਂ ਹੀ ਉੱਠ ਗਿਆ ਸੀ, ਪਰ ਮੁਸ਼ਕਲਾਂ ਦੇ ਅੱਗੇ ਹਾਰ ਮੰਨਣ ਦੀ ਬਜਾਏ ਇਸ ਨੇ ਹਿੰਮਤ ਨਹੀਂ ਹਾਰੀ। ਬਾਬਾ ਕਿਸ਼ੋਰ ਦਾਸ ਜੀ ਦੇ ਆਸ਼ੀਰਵਾਦ ਨਾਲ ਅਤੇ ਆਪਣੀ ਲਗਨ ਤੇ ਮਿਹਨਤ ਦੇ ਬਲ ਤੇ ਇਸ ਮੁੰਡੇ ਨੇ ਉਹ ਉਪਲਬਧੀ ਹਾਸਲ ਕੀਤੀ ਹੈ ਜਿਸ ਦਾ ਸੁਪਨਾ ਕਈ ਨੌਜਵਾਨ ਦੇਖਦੇ ਨੇ। ਇਸ ਦੇ ਸੰਘਰਸ਼ ਦੌਰਾਨ ਤਿਆਰੀ ਦੀ ਗੱਲ ਕਰੀਏ ਤਾਂ ਇਹ ਨੌਜਵਾਨ ਸਕਸੈਸ ਪੁਆਇੰਟ ਬੁਢਲਾਡਾ ਦਾ ਵਿਦਿਆਰਥੀ ਹੈ, ਜਿੱਥੋਂ ਇਸ ਨੇ ਪੂਰੀ ਲਗਨ ਨਾਲ ਤਿਆਰੀ ਕੀਤੀ ਅਤੇ ਆਖਿਰਕਾਰ ਪੂਰੇ ਪੰਜਾਬ ਵਿੱਚ ਪਹਿਲਾ ਰੈਂਕ ਲੈ ਕੇ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰੀਸ਼ ਕੁਮਾਰ, ਪਿੰਡ ਅਹਿਮਦਪੁਰ, ਜ਼ਿਲ੍ਹਾ ਮਾਨਸਾ ਰਹਿਣ ਵਾਲਾ, ਜੋ ਕਿ ਹਾਲ ਹੀ ਸਿਲੈਕਸ਼ਨ ਮੇਰੀ ਲਾਇਬ੍ਰੇਰੀ ਅਸਿਸਟੈਂਟ ਤੌਰ ਤੇ ਚੰਡੀਗੜ੍ਹ ਦੇ ਵਿੱਚ ਹੋਈ ਹੈ। ਇਸ ਦੇ ਵਿੱਚ ਮੈਂ ਆਲ ਪੰਜਾਬ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਮੇਰਾ ਜ਼ਿੰਦਗੀ ਦਾ ਇੱਕੋ ਇੱਕ ਮਕਸਦ ਸੀ ਕਿ ਮੈਂ ਆਪਣੀ ਜੋਬ ਲੈਣੀ ਹੈ। ਇਸ ਦੇ ਲਈ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਸੈਲਫ ਸਟੱਡੀ ਸਟਾਰਟ ਕੀਤੀ। ਸੈਲਫ ਸਟੱਡੀ ਕਰਦੇ ਕਰਦੇ ਚਲੋ ਉਸ ਤੋਂ ਦੋ ਹਜ਼ਾਰ ਵੀਹ ਦੇ ਵਿੱਚ ਅਚਾਨਚੱਕ ਮੇਰੇ ਫਾਦਰ ਸਾਹਿਬ ਡੈਥ ਹੋ ਜਾਂਦੀ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਔਨਲਾਈਨ ਬੈਚ ਲੈਣ ਤੋਂ ਬਾਅਦ ਔਨਲਾਈਨ ਬੈਚਸ ਮੈਨੂੰ ਕੋਈ ਕਾਫੀ ਕਾਮਯਾਬੀ ਨਹੀਂ ਮਿਲੀ। ਫਿਰ ਮੈਂ ਮੈਨੂੰ ਕਿਸੇ ਦੇ ਜ਼ਰੀਏ ਮੈਨੂੰ ਸਕਸੈਸ ਪੁਆਇੰਟ ਤੱਕ ਪਹੁੰਚਾਇਆ ਗਿਆ। ਉੱਥੇ ਅਸੀਂ ਰੋਹਿਤ ਸਰ ਨੂੰ ਮਿਲੇ ਤਾਂ ਰੋਹਿਤ ਸਰ ਨੇ ਮੈਨੂੰ ਤਿਆਰੀ ਸਟਾਰਟ ਕਰਵਾਈ। ਫਿਰ ਉਸ ਤੋਂ ਬਾਅਦ ਮੇਰੀ ਤਿਆਰੀ ਬਹੁਤ ਵਧੀਆ ਚੱਲ ਰਹੀ ਸੀ। ਅਚਾਨਚੱਕ ਦੋ ਹਜ਼ਾਰ ਬਾਈ ਦੇ ਵਿੱਚ ਮੇਰੀ ਮਾਤਾ ਦੀ ਡੈਥ ਹੋ ਜਾਂਦੀ ਹੈ। ਡੈਥ ਹੋਣ ਤੋਂ ਬਾਅਦ ਮੈਂ ਥੋੜ੍ਹਾ ਸਦਮੇ 'ਚ ਚਲਾ ਜਾਂਦਾ ਹਾਂ। ਉਸ ਤੋਂ ਬਾਅਦ ਸਰ ਮੈਨੂੰ ਮੇਰੇ ਕੋਲ ਘਰ ਆਉਂਦੇ ਨੇ ਅਤੇ ਉਹਨਾਂ ਨੇ ਮੈਨੂੰ ਇੱਕ ਛੋਟੇ ਭਰਾਵਾਂ ਦੀ ਤਰ੍ਹਾਂ ਮੇਰੇ ਨਾਲ ਡੀਲ ਕੀਤਾ ਅਤੇ ਮੈਨੂੰ ਬੁਲਾਇਆ, ਥੋੜ੍ਹਾ ਮੈਨੂੰ ਮੋਟੀਵੇਟ ਵੀ ਕੀਤਾ। ਚਲੋ ਨਾਲ ਨਾਲ ਉੱਥੇ ਸਟੱਡੀ ਕਰਨ ਦੇ ਨਾਲ ਨਾਲ ਮੈਨੂੰ ਥੋੜ੍ਹਾ ਜਿਹਾ ਉੱਥੇ ਰੁਜ਼ਗਾਰ ਮਿਲਿਆ। ਰੁਜ਼ਗਾਰ ਉੱਥੇ ਮੇਰਾ ਸਬਜੈਕਟ ਸੀ ਕੰਪਿਊਟਰ, ਉੱਥੇ ਟੀਚ ਕਰਦਾ ਰਿਹਾ। ਫਿਰ ਮੈਂ ਸਕਸੈਸ ਲਾਇਬ੍ਰੇਰੀ ਮੈਨੂੰ ਦਿੱਤੀ, ਉੱਥੋਂ ਦਾ ਸੀਟਿੰਗ ਅਰੇਂਜਮੈਂਟ ਮੈਂ ਦੇਖਦਾ। ਚਲੋ ਮੈਨੂੰ ਥੋੜ੍ਹਾ ਹੌਸਲਾ ਹੋ ਗਿਆ ਕਿ ਮੈਂ ਅੱਗੇ ਕਾਮਯਾਬ ਹੋ ਰਿਹਾ। ਨਾਲ ਨਾਲ ਮੈਨੂੰ ਰੁਜ਼ਗਾਰ ਅਤੇ ਨਾਲ ਨਾਲ ਮੇਰੀ ਅੱਗੇ ਸਟੱਡੀ ਚੱਲਦੀ ਰਹੀ। ਫਿਰ ਵੀ ਮੈਂ ਜੇ ਕਦੀ ਕਈ ਵਾਰ ਡੀਮੋਟੀਵੇਟ ਹੁੰਦਾ ਜਾਂ ਮੈਂ ਕਈ ਵਾਰ ਡਿਪਰੈਸ਼ਨ ਹੁੰਦਾ ਤਾਂ ਇੱਕ ਸਾਡੇ ਪਿੰਡ ਬਾਬਾ ਕਿਸ਼ੋਰ ਸਮਾਧ ਹੈ, ਉੱਥੇ ਜਾ ਕੇ ਮੈਂ ਅਰਦਾਸ ਕਰਦਾ, ਕਿਉਂਕਿ ਮੇਰਾ ਇੱਕੋ ਇੱਕ ਮਕਸਦ ਸੀ ਕਾਮਯਾਬੀ ਹੋਣਾ। ਫਿਰ ਉਸ ਤੋਂ ਬਾਅਦ ਇਹ ਸਾਰੀ ਤਿਆਰੀ ਜਿੰਨੀ ਮੈਂ ਕੀਤੀ ਹੈ ਰੋਹਿਤ ਸਰ ਦੇ ਅੰਡਰ 'ਚ ਹੀ ਕੀਤੀ ਹੈ, ਕਿਉਂਕਿ ਜ਼ਿਆਦਾਤਰ ਸਮਾਂ ਸਕਸੈਸ ਪੁਆਇੰਟ ਦੇ ਵਿੱਚ ਹੀ ਬਿਤਾਇਆ। ਉਹਨਾਂ ਦੀ ਗਾਈਡੈਂਸ ਨਾਲ ਹੀ ਮੈਂ ਆਪਣੀ ਤਿਆਰੀ ਕ- ਤਿਆਰੀ ਕੀਤੀ ਅਤੇ ਕਾਮਯਾਬੀ ਹਾਸਲ ਕੀਤੀ। ਮੈਂ ਬੱਚਿਆਂ ਨੂੰ ਇਹੀ ਗਾਈਡ ਕਰਨਾ ਚਾਹੁੰਦਾ ਕਿ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਜਾਣਗੇ। ਮੈਂ ਆਪਣੇ ਮਾਤਾ ਪਿਤਾ ਦੇ ਹੋ ਨਾ ਹੋਣ ਦੇ ਬਾਵਜੂਦ ਵੀ ਕਿ ਆਪਣੀ ਕਾਮਯਾਬੀ ਹਾਸਲ ਕੀਤੀ। ਜੇਕਰ ਤੁਸੀਂ ਵੀ ਸਰਕਾਰੀ ਨੌਕਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਕਸੈਸ ਪੁਆਇੰਟ ਬੁਢਲਾਡਾ ਨੂੰ ਜੁਆਇਨ ਕਰੋ, ਕਿਉਂਕਿ ਇਹੀ ਇੱਕ ਸੰਸਥਾ ਹੈ ਜੋ ਕਿ ਬਹੁਤ ਪੁਰਾਣੀ ਅਤੇ ਤਜਰ- ਤਜਰਬੇਕਾਰ ਹੈ। ਇੱਥੋਂ ਦੇ ਐਮ ਡੀ ਰੋਹਿਤ ਸਰ, ਜਿਨ੍ਹਾਂ ਦਾ ਕਿ ਇਸ ਫੀਲਡ ਦੇ ਵਿੱਚ ਬਹੁਤ ਤਜਰਬਾ ਰਿਹਾ ਹੈ, ਜਿਨ੍ਹਾਂ ਦੀ ਬਦੌਲਤ ਮੈਂ ਆਲ ਪੰਜਾਬ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਅਪ- ਅਤੇ ਆਪਣੀ ਸਰਕਾਰੀ ਨੌਕਰੀ ਪ੍ਰਾਪਤ ਕੀਤੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪੂਜਾ, ਐਜ਼ ਏ ਆਂਗਨਵਾੜੀ ਵਰਕਰ। ਅੱਜ ਸਾਡੇ ਛੋਟੇ ਭਰਾ ਹਰੀਸ਼ ਕੁਮਾਰ ਦੀ ਐਜ਼ ਏ ਲਾਇਬ੍ਰੇਰੀ ਅਸਿਸਟੈਂਟ ਦੀ ਪੋਸਟ ਤੇ, ਮਤਲਬ ਸਰਕਾਰੀ ਪੋਸਟ ਮਿਲੀ ਹੈ। ਅਸੀਂ ਬਹੁਤ ਅ, ਮਤਲਬ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ। ਇੱਕ ਦਿਨ ਇਹੋ ਜਿਹਾ ਸੀਗਾ, ਸਾਡੇ ਕੋਲ ਮਤਲਬ ਹੈ ਮਾਪਿਓ ਦਾ ਸਾਇਆ ਵੀ ਨਹੀਂ ਸੀਗਾ ਵੀ ਇਹ ਕਿੱਥੋਂ ਮਿਹਨਤ ਕਰੇ, ਕਿੱਥੇ ਜਾਵੇ। ਪਰ ਇੱਕ ਦਿਨ ਸਾਨੂੰ ਪਤਾ ਲੱਗਿਆ ਸਕਸੈਸ ਪੁਆਇੰਟ ਤੇ ਇਹੋ ਜਿਹੇ ਮਤਲਬ ਅ, ਮਤਲਬ ਸਾਰੇ ਟੀਚਰਸ ਨੇ, ਸਾਰੇ ਸਟਾਫ ਹੈਗਾ ਜੋ ਜੋ ਬਹੁਤ ਮਿਹਨਤ ਕਰਾਉਂਦੇ ਨੇ, ਤੇ ਉੱਥੇ ਹੀ ਇਹਨੇ ਜੁਆਇਨ ਕੀਤਾ ਤੇ ਉੱਥੇ ਹੀ ਬਹੁਤ ਮਿਹਨਤ ਕੀਤੀ ਤੇ ਅੱਜ ਇਹੋ ਜਿਹੀ ਥਾਂ ਤੇ ਲੱਗਿਆ ਕਿ ਚੰਡੀਗੜ੍ਹ ਇੰਨੀ ਵੱਡੀ ਪੋਸਟ ਇਹਨੂੰ ਮਿਲੀ ਹੈ ਕਿ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਪਰਮਾਤਮਾ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਅੱਜ ਸਾਡਾ ਮੁੰਡਾ ਮਤਲਬ ਸਰਕਾਰੀ ਜੋਬ ਤੇ ਲੱਗ ਗਿਆ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਨੇਹਾ ਰਾਣੀ। ਅੱਜ ਮੇਰੇ ਹਸਬੈਂਡ ਨੂੰ ਸਰਕਾਰੀ ਨੌਕਰੀ ਪ੍ਰਾਪਤ ਹੋਈ ਹੈ। ਮੈਂ ਬਹੁਤ ਖੁਸ਼ ਹਾਂ।
ਸਤਿ ਸ਼੍ਰੀ ਅਕਾਲ ਜੀ। ਮੇਰਾ ਛੋਟਾ ਭਰਾ ਹਰੀਸ਼ ਕੁਮਾਰ, ਜਿਸ ਨੂੰ ਪੰਜਾਬ ਪੂਰੇ ਪੰਜਾਬ ਵਿੱਚ ਪਹਿਲਾ ਰੈਂਕ ਹਾਸਲ ਕਰਕੇ ਸਰਕਾਰੀ ਨੌਕਰੀ ਪ੍ਰਾਪਤ ਕੀਤੀ ਹੈ। ਇਸ ਦੀ ਕਾਮਯਾਬੀ ਵਿੱਚ ਸਕਸੈਸ ਪੁਆਇੰਟ ਬੁਢਲਾਡਾ ਦੇ ਐਮਡੀ ਸਰ ਰੋਹਿਤ ਸਰ, ਜਿਨ੍ਹਾਂ ਦਾ ਬਹੁਤ ਬਹੁਤ ਯੋਗਦਾਨ ਹੈ ਅਤੇ ਉਹਨਾਂ ਦੀ ਮਿਹਨਤ ਮਿਹਨਤ ਸਦਕਾ ਹੀ ਇਹਨਾਂ ਨੇ, ਹਰੀਸ਼ ਕੁਮਾਰ ਨੇ ਇਹ ਨੌਕਰੀ ਪ੍ਰਾਪਤ ਕੀਤੀ ਹੈ। ਇਹ ਹਰੀਸ਼ ਕੁਮਾਰ ਨੇ ਬਹੁਤ ਕਰੜੀ ਅਤੇ ਸਖਤ ਮਿਹਨਤ ਕਰਕੇ ਆਪਣੀ ਕਾਮਯਾਬੀ ਪੂਰੀ ਹਾਸਲ ਕੀਤੀ ਹੈ। ਹਾਲਾਤ ਘਰ ਦੇ ਇੱਦਾਂ ਸੀ ਕਿ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਸੀ ਕਿ ਸਾਨੂੰ ਪਤਾ ਨਹੀਂ ਅੱਗੇ ਕੀ ਬਣਨਾ ਹੈ, ਪਰ ਇਹ ਹਰ ਵਾਰ ਜਦੋਂ ਵੀ ਜਾਂਦਾ, ਟੈਸਟ ਦੇ ਕੇ ਆਉਂਦਾ ਕੋਈ ਨਾ ਕੋਈ, ਪਰ ਫਿਰ ਵੀ ਇਹਨੇ ਹੌਸਲਾ ਨਹੀਂ ਛੱਡਿਆ। ਆਪਣੀ ਮਿਹਨਤ ਅਤੇ ਪੂਰੇ ਵਿਸ਼ਵਾਸ ਦੇ ਅਤੇ ਬਾਬਾ ਕਿਸ਼ੋਰ ਦਾਸ ਦੀ ਮਿਹਰ ਨਾਲ ਅੱਜ ਇਸ ਬੰਦੇ ਨੇ ਆਪਣੀ ਨੌਕਰੀ ਪ੍ਰਾਪਤ ਕੀਤੀ ਹੈ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਬਿੰਦਰ ਸਿੰਘ, ਪਿੰਡ ਅਹਿਮਦਪੁਰ। ਅੱਜ ਮੇਰੇ ਦੋਸਤ ਹਰੀਸ਼ ਕੁਮਾਰ ਜੀ ਪੰਜਾਬ ਪੂਰੇ ਪੰਜਾਬ ਭਰ ਦੇ ਵਿੱਚੋਂ ਪਹਿਲਾ ਨੰਬਰ ਹਾਸਲ ਕਰਕੇ ਨੌਕਰੀ ਤੇ ਲੱਗੇ ਨੇ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਜੀ।
ਅਸੀਂ ਆਪਣੇ ਚੈਨਲ ਵੱਲੋਂ ਇਸ ਨੌਜਵਾਨ ਨੂੰ ਦਿਲੋਂ ਮੁਬਾਰਕਬਾਦ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਕਿ ਇਹ ਅੱਗੇ ਵੀ ਐਸੇ ਹੀ ਕਾਮਯਾਬੀ ਦੀਆਂ ਮੰਜ਼ਲਾਂ ਹਾਸਲ ਕਰੇ। ਇਸ ਵਰਗੇ ਨੌਜਵਾਨ ਹੀ ਅੱਜ ਦੇ ਪੰਜਾਬ ਦਾ ਭਵਿੱਖ ਨੇ ਤੇ ਸਮਾਜ ਲਈ ਪ੍ਰੇਰਣਾ ਦਾ ਸਰੋਤ ਨੇ।